ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ। ਤੇ ਇਸ ਅਧਿਆਇ ਦਾ ਬੱਚਿਓ ਅਭਿਆਸ ਦਾ ਸੱਤਵਾਂ ਸਵਾਲ, ਅਖੀਰਲਾ ਸਵਾਲ, ਜਿਹਦੇ ਤਿੰਨ ਭਾਗ ਹਨ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ, ਉੱਥੇ ਤੁਹਾਨੂੰ ਮਿਲਣਗੀਆਂ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਹੱਲ ਕਰਕੇ ਪਾਈ ਗਈ ਹੈ। 7th math, ਜਿਹਦੇ ਵਿੱਚ ਮੈਥ ਦੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਸੱਤਵੀਂ ਗਣਿਤ, ਜਿਹਦੇ ਵਿੱਚ ਤੁਹਾਡੀ ਗਣਿਤ ਦੀ ਕਿਤਾਬ Panjabi Medium ਵਿੱਚ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਗਣਿਤ ਦੇ ਸਿਧਾਂਤ, ਜਿਹਦੇ ਵਿੱਚ ਗਣਿਤ ਦੇ ਮੁੱਢਲੇ ਸਿਧਾਂਤਾਂ ਨੂੰ ਸਮਝਾਇਆ ਗਿਆ ਹੈ। ਇੱਕ ਹੈਗੀ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਉਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਛੇਵੇਂ ਸਵਾਲ ਦਾ ਬੱਚਿਓ ਸਿਰਲੇਖ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਇਹਦਾ ਸਵਾਲ ਹੈਗਾ ਤੇਜ਼ਾਬਾਂ ਅਤੇ ਖਾਰਾਂ ਵਿੱਚ ਅੰਤਰ ਲਿਖੋ। ਸੋ ਬੱਚਿਓ ਇਹਦਾ ਤਰੀਕਾ ਵਧੀਆ ਸੌਖਾ ਹੈ, ਇੱਦਾਂ ਹੈ, ਤੁਸੀਂ ਇੱਦਾਂ ਦੋ ਕਾਲਮ ਬਣਾ ਲਓ, ਉੱਪਰ ਲਿਖ ਦਿਓ ਤੇਜ਼ਾਬ, ਇੱਥੇ ਲਿਖ ਦਿਓ ਖਾਰ, ਤੇ ਪੰਜ ਪੰਜ ਪੁਆਇੰਟ ਜਿਹੜੇ ਨੇ ਅਸੀਂ ਇਹ ਇਹਨਾਂ ਦੇ ਲਿਖਾਂਗੇ। ਇਹ ਚੀਜ਼ਾਂ ਪੜ੍ਹੀਆਂ ਵੀ ਹੋਈਆਂ ਸਾਰੀਆਂ ਪਿਛਲੇ ਜਿਹੜੇ ਸੋਚੋ ਅਤੇ ਉੱਤਰ ਦਿਓ ਦੇ ਜਿਹੜੀ ਲੜੀ ਹੈ ਉਹ 'ਚ ਸਾਰੀ ਗੱਲਾਂ ਮੈਂ ਕਵਰ ਕੀਤੀਆਂ ਨੇ। ਸੋ ਪਹਿਲਾ ਹੈਗਾ ਬੱਚਿਓ ਫਰਕ, ਸਵਾਦ ਵਿੱਚ ਖੱਟੇ ਹੁੰਦੇ ਹਨ ਤੇਜ਼ਾਬ ਜਿਹੜੇ ਨੇ, ਸਵਾਦ ਵਿੱਚ ਖੱਟੇ ਹੁੰਦੇ ਹਨ ਅਤੇ ਕੁਦਰਤੀ ਤੌਰ ਤੇ ਖੋਰਕ ਹੁੰਦੇ ਹਨ। ਤੇ ਜਿਹੜਾ ਬੱਚੋ ਖਾਰ ਨੇ ਇਹ ਸਵਾਦ ਵਿੱਚ ਕੌੜੇ ਅਤੇ ਛੂਹਣ ਵਿੱਚ ਚੀਕਣੇ ਹੁੰਦੇ ਹਨ। ਠੀਕ ਹੈ, ਇਹ ਪਹਿਲਾ ਫਰਕ ਹੈ। ਦੂਜਾ ਆ ਗਿਆ ਬੱਚੋ, ਇਹ ਨੀਲੇ ਲਿਟਮਸ ਨੂੰ ਲਾਲ ਕਰਦੇ ਹਨ। ਲਾਲ ਮੈਨੇ ਐਸਿਡ, ਰੈੱਡ RED, ਤੇ ਤੇਜ਼ਾਬ ਮੈਨੇ ਐਸਿਡ। ਸੋ ਇਹ ACID D ਦਾ ਅੰਤ ਹੁੰਦਾ ਹੈ, D ਤੇ ਅੰਤ ਹੁੰਦਾ ਹੈ ਐਸਿਡ ਦਾ, ਤੇ ਰੈੱਡ ਦਾ ਵੀ D ਤੇ ਅੰਤ ਹੁੰਦਾ ਹੈ। ਚੇਤਾ ਰੱਖਣ ਦਾ ਤਰੀਕਾ ਹੈ, ਮੈਂ ਗੱਲਾਂ ਵਿੱਚ ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਸਮਝਾਈਆਂ ਨੇ। ਤੇ ਲਾਲ ਲਿਟਮਸ ਨੂੰ ਨੀਲਾ ਕਰਦੇ ਨੇ ਜਿਹੜੇ ਖਾਰ ਨੇ, ਖਾਰ ਨੂੰ ਅੰਗਰੇਜ਼ੀ 'ਚ ਬੇਸ ਕਹਿੰਦੇ ਆ। ਸੋ ਬੇਸ ਤੋਂ BAC BASE base, ਤੇ B ਤੋਂ ਬਲੂ ਤੇ ਨੀਲਾ, ਹਨਾ, ਨੀਲੇ ਨੂੰ ਅੰਗਰੇਜ਼ੀ 'ਚ ਬਲੂ ਕਹਿੰਦੇ ਆ। ਸੋ ਲਾਲ ਲਿਟਮਸ ਨੂੰ ਨੀਲਾ ਕਰਦੇ ਹਨ। ਠੀਕ ਹੈ। ਫਿਰ ਫਿਨੋਲਫਥੈਲੀਨ ਨਾਲ ਕਿਰਿਆ ਕਰਕੇ ਕੋਈ ਰੰਗ ਨਹੀਂ ਬਦਲਦੇ, ਜਿਹੜੇ ਤੇਜ਼ਾਬ ਨੇ ਕੋਈ ਰੰਗ ਨਹੀਂ ਬਦਲਦੇ। ਜਿਹੜੇ ਖਾਰ ਹੈਗੇ ਨੇ ਫਿਨੋਲਫਥੈਲੀਨ ਨਾਲ ਕਿਰਿਆ ਕਰਕੇ ਗੁਲਾਬੀ ਰੰਗ ਦਿੰਦੇ ਹਨ। ਤੇ ਅੱਗੇ ਆ ਗਿਆ ਬੱਚੋ ਚੌਥਾ ਇਹਦਾ ਫਰਕ ਕੀ ਹੈ, ਮਤਲਬ ਚੌਥੀ ਇਹਦੀ ਗੱਲ ਇਹਨਾਂ ਤੇਜ਼ਾਬ ਨਾਲ ਜੁੜੀ ਹੋਈ, ਇਹਦੇ ਅੰਤਰ, ਚਾਈਨਾ ਰੋਜ਼ ਨਾਲ ਕਿਰਿਆ ਕਰਕੇ ਗੁਲਾਬੀ ਰੰਗ ਦਿੰਦੇ ਹਨ, ਚਾਈਨਾ ਰੋਜ਼ ਦੇ ਨਾਲ। ਤੇ ਚਾਈਨਾ ਰੋਜ਼ ਨਾਲ ਕਿਰਿਆ ਕਰਕੇ ਇਹ ਹਰਾ ਰੰਗ ਦਿੰਦੇ ਹਨ। ਠੀਕ ਹੈ। ਹੁਣ ਇਹਦੇ ਉਦਾਹਰਨ ਦੇ ਦਾਂਗੇ ਦੋ ਦੋ ਤਿੰਨ ਤਿੰਨ। ਇਹਦਾ ਉਦਾਹਰਨ ਚ ਅਸੀਂ ਦੇਵਾਂਗੇ ਨਿੰਬੂ ਦੇ ਦਾਂਗੇ, ਹਾਈਡਰੋਕਲੋਰਿਕ ਐਸਿਡ ਦੇ ਦਾਂਗੇ ਤੇ ਨਾਈਟ੍ਰਿਕ ਐਸਿਡ ਦੇ ਦਾਂਗੇ। ਕਾਰਬੋਨਿਕ ਐਸਿਡ ਵੀ ਦੇ ਸਕਦੇ ਹੋ, ਐਸੀਟਿਕ ਐਸਿਡ ਵੀ ਦੇ ਸਕਦੇ ਹੋ, ਜਿੰਨੇ ਨਾਂ ਨੇ, ਟਾਰਟਰਿਕ ਐਸਿਡ ਦੇ ਸਕਦੇ ਹੋ, ਹਨਾ, ਇਮਲੀ ਦੇ ਸਕਦੇ ਹੋ। ਤੇ ਇਹਦੇ ਉਦਾਹਰਨ ਅਸੀਂ ਸਾਬਣ ਦੇ ਦਾਂਗੇ। ਸਾਬਣ ਜਿਹੜੇ ਖਾਰੀ ਹੁੰਦੇ ਨੇ ਸਾਰੇ। ਮਿੱਠਾ ਸੋਡਾ, ਇਹ ਵੀ ਖਾਰੀ ਹੁੰਦਾ ਹੈ। ਸੋਡੀਅਮ ਹਾਈਡਰੋਕਸਾਈਡ, ਇਹ ਤੇ ਖਾਰ ਹੈਗਾ ਹੀ ਹੈ, ਠੀਕ ਹੈ। ਤੇ ਇਹ ਬੱਚਿਓ ਸਾਡਾ ਹੋ ਗਿਆ ਪਹਿਲਾ ਸਵਾਲ ਜਿਹਦੇ ਤੇਜ਼ਾਬਾਂ ਤੇ ਖਾਰਾਂ ਦੀ ਅੰਤਰ ਸੀ। ਇਹ ਬੱਚਿਓ ਬੜਾ ਹੀ ਮੁੱਢਲਾ ਸਵਾਲ ਹੈ ਤੇ ਚੈਪਟਰ ਦੇ ਨਾਲ ਜੁੜਿਆ ਹੈ, ਜਿੱਦਾਂ ਤੁਹਾਡਾ ਜਿਹੜਾ ਅਧਿਆਇ ਉਹਦਾ ਨਾਂ ਹੀ ਹੈਗਾ ਤੇਜ਼ਾਬ, ਖਾਰ ਅਤੇ ਲੂਣ। ਤੇ ਇਹ ਜਿਹੜਾ ਸਵਾਲ ਹੈ, ਇਹਨੂੰ ਤੁਸੀਂ ਚੰਗੀ ਤਰ੍ਹਾਂ ਇਹਨੂੰ ਪੱਕਾ ਕਰ ਲਿਓ। ਇਹਦੇ ਵਿੱਚੋਂ ਹੀ ਛੋਟੇ ਛੋਟੇ ਸਵਾਲ ਬਣ ਕੇ ਵੀ ਆ ਸਕਦੇ ਨੇ ਤੇ ਵੱਡਾ ਸਵਾਲ ਵੀ ਆ ਸਕਦਾ ਹੈ। ਤੇ ਇਹ ਸਭ ਤੋਂ ਜ਼ਿਆਦਾ ਇਸ ਸਬਕ ਦਾ, ਇਸ ਅਧਿਆਇ ਦਾ ਮਹੱਤਵਪੂਰਨ ਸਵਾਲ ਹੈਗਾ ਬੜਾ, ਠੀਕ ਹੈ। ਅੱਗੇ ਚਲੀਏ ਤੇ ਕਹਿੰਦੇ ਸਿਰਕਾ, ਇਮਲੀ, ਸਿਟਰਿਕ ਫਲਾਂ ਅਤੇ ਦਹੀਂ ਵਿੱਚ ਮਿਲਦੇ ਤੇਜ਼ਾਬ ਦੇ ਨਾਂ ਲਿਖੋ। ਐਸੀ ਲਿਖਿਆ ਹੋਇਆ ਬੱਚੇ, ਸਾਰਾ ਸਮਝਾਇਆ ਤੁਹਾਨੂੰ ਪਹਿਲੇ ਵੀ। ਸੋ ਸਿਰਕਾ ਵਿੱਚ ਐਸੀਟਿਕ ਐਸਿਡ ਹੁੰਦਾ ਹੈ, ਇਮਲੀ ਵਿੱਚ ਟਾਰਟੈਰਿਕ ਐਸਿਡ ਹੁੰਦਾ ਹੈ। ਸਿਟਰਿਕ ਫਲ ਕਿਹੜੇ ਹੁੰਦੇ ਨੇ? ਉਹਨਾਂ ਵਿੱਚ ਸਿਟਰਿਕ ਐਸਿਡ ਹੁੰਦਾ ਹੈ, ਠੀਕ ਹੈ ਨਾ। ਸਿਟਰਿਕ ਫਲ ਕਿਹੜੇ ਨੇ? ਨਿੰਬੂ ਹੋ ਗਿਆ, ਉਹ ਵੀ ਸਿਟਰਿਕ ਫਲ ਜਾਂਦਾ, ਮੌਸਮੀ ਹੋ ਗਿਆ ਤੇ ਆਪਣਾ ਜਿਹੜਾ ਤੁਹਾਡਾ ਸੰਤਰਾ ਹੋ ਗਿਆ, ਹਨਾ। ਤੇ ਦਹੀਂ ਵਿੱਚ ਲੈਕਟਿਕ ਐਸਿਡ ਹੁੰਦਾ ਹੈ। ਸੋ ਇਹਨੂੰ ਇਸ ਅੰਗਰੇਜ਼ੀ 'ਚ ਵੀ ਨਾਲ ਲਿਖ ਦਿੱਤਾ ਤੇ ਤੁਸੀਂ ਇਹ ਪੰਜਾਬੀ 'ਚ ਵੀ ਲਿਖ ਦਿੱਤਾ, ਠੀਕ ਹੈ। ਅੱਗੇ ਤੇ ਚਲੀਏ। ਤੀਜਾ, ਤੁਹਾਨੂੰ ਤਿੰਨ ਵੱਖ-ਵੱਖ ਬੋਤਲਾਂ ਵਿੱਚ ਹਾਈਡਰੋਕਲੋਰਿਕ ਐਸਿਡ, ਸੋਡੀਅਮ ਹਾਈਡਰੋਕਸਾਈਡ ਅਤੇ ਪਾਣੀ ਦਿੱਤਾ ਗਿਆ। ਤਿੰਨਾਂ ਦਾ ਕੋਈ ਰੰਗ ਨਹੀਂ ਹੁੰਦਾ, ਦੇਖਣ ਨੂੰ ਇੱਕੋ ਜਿਹੇ ਲੱਗਦੇ ਨੇ, ਹਨਾ। ਹੱਥ ਲਾ ਕੇ ਛੂਹ ਕੇ ਦੇਖਣਾ ਨਹੀਂ, ਉਂਗਲ ਸੜ ਜਾਏਗੀ, ਪਤਾ ਨਹੀਂ ਕਿਹਦੇ 'ਚ ਐਸਿਡ ਹੈਗਾ, ਹਨਾ। ਸੋ ਇਹ ਕਹਿੰਦੇ ਵੀ ਤਿੰਨ ਵੱਖ-ਵੱਖ ਬੋਤਲਾਂ ਦਿੱਤੀਆਂ, ਉਹਨਾਂ 'ਚ ਤਿੰਨਾਂ 'ਚ ਅਲੱਗ-ਅਲੱਗ ਚੀਜ਼ਾਂ ਹੈਗੀਆਂ, ਹਾਈਡਰੋਕਲੋਰਿਕ ਐਸਿਡ ਹੈਗਾ, ਸੋਡੀਅਮ ਹਾਈਡਰੋਕਸਾਈਡ ਹੈਗਾ ਤੇ ਪਾਣੀ ਦਿੱਤਾ। ਤੁਸੀਂ ਕਿਵੇਂ ਪਰਖ ਕਰੋਗੇ ਕਿ ਕਿਹੜੀ ਬੋਤਲ ਵਿੱਚ ਕਿਹੜਾ ਮਿਸ਼ਰਣ ਹੈ? ਠੀਕ ਹੈ। ਸੋ ਇਹਦਾ ਪਹਿਲੇ ਤੇ ਸੰਖੇਪ 'ਚ ਜਵਾਬ ਦੇਵਾਂਗੇ। ਅਸੀਂ ਲਿਟਮਸ ਪੇਪਰ ਦੀ ਮਦਦ ਨਾਲ ਬੋਤਲਾਂ ਦੀ ਪਰਖ ਕਰ ਸਕਦੇ ਹਾਂ, ਠੀਕ ਹੈ। ਹੁਣ ਹਾਈਡਰੋਕਲੋਰਿਕ ਐਸਿਡ ਦੀਆਂ ਬੂੰਦਾਂ ਜਿਹੜੀਆਂ ਨੇ, ਉਹ ਤੇ ਜਿਹੜੇ ਨੀਲੇ ਲਿਟਮਸ ਤੇ ਪੈਣਗੀਆਂ ਤੇ ਉਹਨੂੰ ਲਾਲ ਕਰ ਦੇਣਗੀਆਂ। ਇਹਨਾਂ ਨੇ ਬੂੰਦ ਪਾਈ, ਨੀਲੇ ਤੇ ਪਾਈ, ਲਾਲ ਤੇ ਪਾਈ, ਹਨਾ, ਇੱਕ ਬੂੰਦ ਪਾਈ ਤੇ ਮੰਨ ਲਓ ਉਹ ਨੀਲੇ ਦਾ ਨੀਲੇ ਹੀ ਰਿਹਾ, ਮਨੀ ਲਾਲ ਦਾ ਲਾਲ ਹੀ ਰਿਹਾ, ਹਨਾ, ਕੁਛ ਨਹੀਂ ਫਰਕ ਪਿਆ। ਤੇ ਜਿਹੜਾ ਨੀਲਾ ਹੈ ਉਹ ਲਾਲ ਹੋ ਗਿਆ, ਇਹਦਾ ਮਤਲਬ ਕਿ ਉਹ ਹਾਈਡਰੋਕਲੋਰਿਕ ਐਸਿਡ ਹੈਗਾ। ਸੋ ਹਾਈਡਰੋਕਲੋਰਿਕ ਐਸਿਡ ਦੀਆਂ ਬੂੰਦਾਂ ਨੀਲੇ ਲਿਟਮਸ ਪੇਪਰ ਨੂੰ ਲਾਲ ਕਰ ਦੇਣਗੀਆਂ, ਠੀਕ ਹੈ। ਤੇ ਸੋਡੀਅਮ ਹਾਈਡਰੋਕਸਾਈਡ ਦੀਆਂ ਬੂੰਦਾਂ ਲਾਲ ਲਿਟਮਸ ਪੇਪਰ ਨੂੰ ਨੀਲਾ ਕਰ ਦੇਣਗੀਆਂ, ਕਿਉਂਕਿ ਖਾਰ ਹੁੰਦਾ ਹੈ। ਸੋ ਇਹ ਨੀਲੇ ਨੂੰ ਨੀਲੇ ਰਹਿਣ ਦੇਗਾ, ਪਰ ਲਾਲ ਲਿਟਮਸ ਨੂੰ ਨੀਲਾ ਕਰ ਦੇਗਾ। ਤੇ ਪਾਣੀ ਦੀਆਂ ਬੂੰਦਾਂ ਦਾ ਦੋਨੋਂ ਲਿਟਮਸ ਪੇਪਰਾਂ ਤੇ, ਚਾਹੇ ਨੀਲਾ ਚਾਹੇ ਲਾਲ, ਕੋਈ ਅਸਰ ਨਹੀਂ ਹੋਵੇਗਾ, ਕਿਉਂਕਿ ਪਾਣੀ ਉਦਾਸੀਨ ਹੁੰਦਾ ਹੈ, ਪਾਣੀ ਨਿਊਟਰਲ ਹੁੰਦਾ ਹੈ, ਨਾ ਖਾਰੀ ਹੁੰਦਾ ਹੈ ਨਾ ਤੇਜ਼ਾਬੀ ਹੁੰਦਾ ਹੈ। ਸੋ ਬੱਚੇ, ਬੜੀ ਮੁੱਢਲੀ ਜੀ ਜਾਣਕਾਰੀ ਸੀਗੀ ਜਿਹੜੀ ਅਸੀਂ ਪੜ੍ਹੀ ਹੈ ਤੇ ਸਾਡੇ ਪ੍ਰੈਕਟੀਕਲ ਵਿਵਹਾਰਿਕ ਰੂਪ ਵਿੱਚ ਵੀ ਇਹਨਾਂ ਚੀਜ਼ਾਂ ਦੀ ਲੋੜ ਕਦੀ ਸਾਨੂੰ ਪੈ ਸਕਦੀ ਹੈਗੀ ਹੈ। ਸੋ ਇਹ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਸਮਝ ਕੇ।
ਜ਼ੁਬਾਨੀ ਆਪ ਲਿਖ ਕੇ ਆਪਣੇ ਉੱਤਰਾਂ ਦਾ ਇਹਦੇ ਨਾਲ ਮਿਲਾਨ ਕਰ ਲੈਣਾ ਹੈ। ਸੋ ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਨਾਲ ਤੁਹਾਡਾ ਜਿਹੜਾ ਇਹ ਵਾਲਾ ਅਧਿਆਇ ਹੈਗਾ ਇੱਥੇ ਹੀ ਸਮਾਪਤ ਹੁੰਦਾ ਹੈ। ਤੁਹਾਡੇ ਸੋਚੋ ਤੇ ਉੱਤਰ ਦਿਓ ਦੇ ਰਾਹੀਂ ਸਾਰਾ ਸਬਕ ਵੀ ਅਸੀਂ ਪੜ੍ਹ ਲਿਆ ਤੇ ਇਹਦੇ ਅੰਤ ਵਿੱਚ ਜਿਹੜੇ ਅਭਿਆਸ ਸੀਗੇ ਉਹਦੇ ਸਾਰੇ ਸਵਾਲ ਵੀ ਅਸੀਂ ਕਰ ਲਏ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।